sat naam wah he sat naam 10ਵੀਂ ਪ੍ਰਭੰਤ ਤੱਕ ਅਤੀਸ਼ਮ੍ਰਿਕਾਏ ਗੁਰੂ ਨਾਨਕ ਲਾਇਂ ਧਿਆਏ ਫੇਰ ਅੰਗਦ ਗੁਰਤੇ ਅਮਰਦਾਸ ਰੰਦਾਸ ਸਾਹਿਬੀ ਸਹਾਏ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਪ੍ਰਸਾਦ ਤੇ ਆਈਐ ਜਿਸ ਤੈ ਸਾਬ ਸੁਝਾਏ ਤੇ ਇਕ ਬਹਾਦਰ ਸਿਮਰੇ ਅਰ ਨਾਮੁ ਦਿਆਵੇ ਧਾਏ ਸਭ ਥਾਈ ਹੋਈ ਸਹਾਏ 10ਵੀਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬਾ ਰਾਜ ਸਭ ਥਾਈ ਹੋਈ ਸਹਾਏ ਦਸਾਂ ਪਾਤਸ਼ਾਹਿਆਂ ਕੀ ਜੋਤ ਰੇ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੇਦਾਰ ਦਾ ਧਿਆਨ ਤਰਕੇ ਖਾਲਸਾ ਜੀ ਸਾਹਿਬ ਬੋਲੋ ਜੀ ਅੱਲਾਹ ਹੁ ਅਕਾਲ ਪੁਰਖ ਜੀ ਪੰਜਾਬ ਪਿਆਰਿਆਂ ਚੋਂ ਸਾਹਿਬ ਜਦਿਆਂ ਤਾਲੀ ਮਖੇ ਆਠੀਆਂ ਜਪਿਓ ਨੱਪੀਆਂ ਜਨਾ ਨਾਮ ਜਪਿਆ ਗੁਰਵੰਡ ਕੇ ਛਕਿਆ ਦੇਖ ਲਾਈ ਤੇ ਗਵਾਹੀ ਤੇ ਨੈਠ ਕੀਤਾ ਦਨਾ ਪਿਆਰੇ ਅਸ ਚਿਹਰਿਆਂ ਦੀ ਕਮਾਈ ਦਾ ਧਿਆਨ ਤੇ ਗੁਰਸੱਜ ਹੈ ਬੋਲੋ ਜੀ ਪਰਦੇ ਪਾਉਂਦੇ ਚੜਾਏ ਚੜ੍ਹੇ ਆ ਰਹੇ ਨਾਮ ਤਾਂ ਚਰਾਏ ਕੋਪਰੀਆਂ ਲੋਹੀਆਂ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰੇ ਸਿੱਖੀ ਕੇ ਸਾਸ ਸਵਾਸਾਂ ਨਾਲ ਲਿવાય ਇਨਾਮ ਦੀ ਪਵਿੱਤਰ ਕਮਾਈ ਦਾ ਤੇ ਅੰਤਰਕੇ ਖਾਲਸਾ ਜੀ ਸਾਹਿਬ ਬੋਲਾ ਜੀ ਵਾਹਿਗੁਰੂ ਪੰਜਾ ਤਖਤਾਂ ਸਰਬ ਗੁਰਦੁਆਰੇ ਦਾ ਤੇ ਅੰਤਰਕੇ ਖਾਲਸਾ ਜੀ ਸਾਹਿਬ ਬੋਲਾ ਜੀ ਵਾਹਿਗੁਰੂ ਪ੍ਰੇਮ ਸਰਬੱਤ ਦਾ ਸਾਹਿਬ ਜੀ ਕੀ ਅਰਦਾਸ ਹੈ ਜੀ ਸਰਬਾਤ ਕਰਸਾ ਜੀ ਕੋ ਵਾਹਿਗੁਰੂ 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 ਨਾਮ ਚ ਪਾਵਜਿ ਤੇ ਅਮਨ ਕਾ ਸੁਧ ਕਾ ਤਰਫ ਸੋ ਤੋ ਵਹਿ ਜਾ ਜਾ ਕਰਸਾ ਜੀ ਸਾਹਿਬ ਤਹਾ ਹਾਂ ਤਾਲ ਛੇ ਅਰੇ ਦੇਖ ਤੇ ਇੱਕ ਤੇ ਬਿਰਦਗੀ ਪਹਿਚ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਰੇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਸਿਖਾਉ ਸਿੱਖੀ ਦਾ ਨੀਸਤਾਂ ਰਹਿ ਦਾਨ ਵਿਵੇਕ ਦਾਨ ਵਿਸਾਹੋ ਦਾਨ ਪ੍ਰੋਸਾਹ ਦਾਨ ਦਾਨ ਸਰਦਾਂ ਨਾ ਦਰਸ਼ਨੀ ਅਮਰਸਰ ਸਾਹਿਬ ਨੇ ਦਾਰਸ਼ਨਿਕ ਸ਼ਿਨਾਚੂ ਕੀਆ ਛੰਡੇ ਬੁੰਗੇ ਜਗੋ ਜੋਗਿਆ ਤਾਰਮਕਾ ਜੈਕਾਰ ਫਰਸਾ ਜੀ ਸਾਹਿਬ ਲਾਉ ਜੀ ਵਾਹਿਗੁਰੂ ਸਿੱਖਾ ਦਾ ਮਾਨੀ ਲਾ ਮਤ ਛਿਵਤ ਪਾ ਦਾ ਰਖਾ ਅਕਾਲ ਪ੍ਰਭਾਇ ਗੁਰ ਜੀ ਅਕਾਲ ਪ੍ਰਭ ਆਪਣੇ ਪੰਥ ਦੇ ਸਦਾ ਸਾਈ ਦਾ ਤਾਰ ਜੀਓ ਫਿਰੇ ਰਣਕਨਾ ਸਾਹਿਬ ਤੇ ਹਉ ਗੁਰਦੁਆਰੇ ਵਰਤਾਵਾਜ ਰਹੇ ਫਰਸਾ ਪੰਥ ਨੇ ਛੋੜਿਆ ਗਿਆ ਤਨ ਉਹਦੇ ਫੁੱਲੇ ਦਰਸ਼ਕ ਜੀ ਦਾ ਸੇਵਾ ਸੰਬੰਧ ਦਾ ਦਾਨ ਕਰਸਾ ਜੀ ਨੂੰ ਬਖਸ਼ੋ ਸ਼ਤਰੁ ਨਿਮਾਰਿਆਂ ਦੇ ਮਾਰ ਨੇ ਤਾਣਿਆਂ ਦੇ ਤਾਣ ਨੇ ਉਟਿਆਂ ਦੀ ਓਲ ਨੇ ਆਸਰੇ ਅਰੇ ਆਸਰੇ ਨੇ ਗਤਿਆਂ ਦੀ ਗੱਤ ਨੇ ਪਤਿਆਂ ਦੀ ਪਾਸੰਦ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਓ ਆਖਰੇ ਪਾਤਸ਼ਾਹ ਜੀਓ ਪਵਿੱਤਰ ਨਿਸ਼ਾਨ ਸਾਹਿਬ ਦੀ ਚੋਲਾ ਸਾਹਿਬ ਜੀ ਦੀ ਸੇਵਾ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਆਰੰਭ ਹੋਣ ਲੱਗੀ ਹੈ ਧੰਨ ਸ਼੍ਰੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਕਰਨੀ ਆਲਸਾ ਹੋ ਕੇ ਵਰਤਨਾ ਪਾਤਸ਼ਾਹ ਆਪਣੀ ਸੇਵਾ ਜੀ ਆਪ ਲੈਣੀ ਦੁਕਾਨ ਪ੍ਰਣਾਸੀ ਦੇ ਆਲੰਸਰ ਰੂਪੇ ਸਦਾ ਅੰਗ ਸੰਗੇ ਆਪ ਅੰਘਾ ਵਿਪੁੱਤ ਦੇ ਮਾਵਾ ਪੌਤਾ ਜੀ ਅੰਸੋਂ ਹੋ ਕੇ ਵਰਤ ਕਰਕੇ ਦੀ ਆਪਣੀ ਸੇਵਾ ਆਪ ਲੈ ਲੈਣੀ ਮੇਰਾ ਬਤਾਨਿਆ ਜੀ ਆਗੇ ਆ ਬਸੋ ਸੇਵਾ ਨੰਭ ਕੀਤੀ ਜਾਏ ਜੀ ਸਹੀ ਗੁਰਮੁਖ ਪਿਆਰੇ ਮੇਲੋ ਜਿਨਾਮ ਲਿਆ ਆਪ ਜੀ ਦਾ ਨਾਮ ਚਿਤਾਰਾਏ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਓਏ ਰੇਲਿਕਾ ਰਸੋ ਵਾਹ ਓਏ ਰੇਲਿਕ ਕੀ ਪਤਾ ਹੈ you mm -hmm. Uh no

multimil Beast 1 ਜੇ ਸੰਗਤਾਂ ਫਿਰਸਲੇ ਬਾਹਰਲੇ ਪਾਸੇ ਪਰਲੇ ਪਾਸੇ ਦੀ ਉਤਣ ਨਿਸ਼ਾਨ ਸਾਹਿਬ ਦੇ ਇੱਥਾ ਨਹੀਂ ਕਿਸੇ ਨੇ ਕ੍ਰੋਸ ਨਹੀਂ ਕਰਨਾਗਾ ਪਿਛਲੇ ਪਾਸੇ ਜੇ ਹੋ ਕੇ ਬਾਹਰਲੇ ਪਾਸੇ ਆ ਜਾਓ ਦੋਵੇਂ ਪਾਸੇ ਉੱਥੋਂ ਹੀ ਫੁੱਲਾਂ ਦੀ ਵਰਤ श्री वाह की फते श्री भगवती जी साय श्री भगवती जी की पातशाही दसवीं प्रथम भगवती सुबर गुरु नानक लाइन आंगत गुर ਮਰਦਨ ਹਨ ਗੋਬਿੰਦ ਸਿੰਘ ਜੀ ਸਿਮਰੋ ਸ਼੍ਰੀ ਹਰਿਾਇ ਜੀ ਅਰਕੁਸੰਤਿਆਈ ਹੈ ਜਿਸ ਸਿਥ ਸਬਦੁ ਵਿਚਾਇ ਤੇ ਇੱਕ ਬਹਾਦਰ ਸਿੰਘ ਰੇ ਕਾਲ ਦੁਨ ਦਿਆ ਮਤਾਏ ਸਭ ਖਾਈ ਹਮ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਪਾਈ ਹਮ ਸਹਾਇ ਦਸਾਂ ਪਾਤਸ਼ਾਹਾਂ ਕੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਰ ਦਰਸ਼ਨ ਜਲਾਰ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬਾ ਜੀ ਵਾਹਿਗੁਰੂ ਸਜੇ ਪਿਆਰੇ ਤੁਹਾਂ ਸਭਜਾ ਦੇ ਆਲੀ ਮੁਕਤੇਆਂ ਹਟੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਨਾਮ ਜੱਪਿਆ ਬਣ ਕੇ ਛਕੇ ਦੇਖ ਚਲਾਈ ਤੇਗ ਵਾਈ ਦੇਖ ਕੇ ਅਨੰਤ ਕੀਤਾ ਜਨਾ ਪਿਆਰੇਆ ਸਤਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਰਸਾ ਜੀ ਸਾਹਿਬਾ ਜੀ ਹੋਵਾਏ ਜਿਨ੍ਹਾਂ ਸਿੰਘਾਂ ਸ਼ਗਣੀਆਂ ਨੇ ਧਰਮ へ ਤਸੀਸ ਦਿੱਤੇ ਬੰਦ ਬੰਦ ਕਰਤਾ ਚੁਣੀਆਂ ਚੜੇ ਆਰਿਆ ਨੰਤ ਅੰਚਰਾ ਖੋਪਰੀ ਲਵਾਈਆਂ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਿਭਾ ਰਿਆ ਸਿੱਖੀ ਕੇਸਾ ਸਵਾਸਾ ਨਾਲ ਨਿਭਾਈ। ਤਨਾਲੀ ਪਵਿੱਤਰ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਸਾਹਿਬ ਬੋਲ ਜੀ। ਵਾਹਿਗੁਰੂ ਪੰਜਾਂ ਤਖਤਾਂ ਸਰਬ ਗੁਰਦੁਆਰਿਆਂ ਦਾ ਧਿਆਨ ਤਰਕੇ ਖਾਲਸਾ ਜੀ ਸਾਹਿਬ ਬੋਲ ਜੀ। ਵਾਹਿਗੁਰੂ ਇਹ ਤੇ ਸਰਵਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਾਰੀ ਵਾਤ ਗੱਲ ਸਾਹਿਬ ਜੀ ਕੋ ਵਾਹਿਗੁਰੂ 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 ਨਾਮ ਜਪਾ ਵਿੱਚ ਤੇ ਅਨੰਦ ਕਾ ਸਦਕਾ ਸਰਬ ਸਤੋ ਹੈ ਜਾਂ ਜਾਂ ਗੱਲ ਸਾਹਿਬ ਜੀ ਸਾਹਿਬ ਅਹਾਂਕਾਰ ਚਿਆ ਰਹਿ ਦੇਖ ਇੱਕ ਮਤੇ ਬਿਰਦ ਕੀ ਪੈਸ਼ਕੰਦ ਕੀ ਜੀ ਸ੍ਰੀ ਸਾਹਿਬ ਦੀ ਸਹਾਰੇ ਸਿੱਖਾਲੂ ਸਿੱਕੀ ਦਾਣ ਕੇਸ ਦਾਣ ਰਹਿ ਦਾਣ ਵਿਵੇਕ ਦਾਣ ਵਿਸਾਵਾ ਦਾਣ ਬਲੋ ਸਾਧਾਣ ਦਾਣ ਸਰਦਾਨ ਨਾਮ ਦਾਣ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਸ਼ਰਧਾ ਰੋਕੀ ਯਾਤਨ ਦੇ ਬੁੰਗੇ ਜਗ ਜੁਗ ਦੇ ਤਾਲ ਧਰਮ ਕਾ ਜੈਕਾਰ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਸਿਖਾ ਨਾਮ ਨਿਵਾ ਮਤਿ ਚਿਮਤ ਬੋਧਾ ਲਾਹੇ ਅਪਕਾਲ ਪ੍ਰਗਮੈ ਇੱਕ ਜੀਵ ਕਾਲ ਪ੍ਰਗ ਆਪਣੇ ਪੰਥ ਦੇ ਸਦਾ ਸਹਾਇ ਦਾ ਤਾਰ ਜੀਓ ਸ਼੍ਰੀ ਦਰਗਾਹਾ ਸਾਹਿਬ ਤੇ ਹੋ ਗੁਰਦੁਆਰਿਆਂ ਗੁਰਧਵਾਜ ਨਾਲ ਤੋਂ ਖਾਲਸਾ ਪੰਥਨ ਵਿੱਚ ਹੋਣੇ ਰਹਿ ਗਿਆ ਜੀ ਜਿਨਾ ਦੇ ਕੋਲੇ ਦਰਸ਼ਕਦਾਰ ਸੇਵਾ ਸੰਭਾਲਦਾ ਦਾਰ ਕਰ ਸਾ ਜੀ ਨੂੰ ਬਖਸ਼ੋ ਸਤਗੁਰੂ ਦੇ ਮਾਲਿਆਂ ਦੇ ਮਾਰਗ ਤਾਲਿਆਂ ਦੇ ਕਾਰਨੇ ਉਟਿਆਂ ਦੀ ਓਟ ਨੇ ਆਸਰਿਆਂ ਦੇ ਆਸਰੇ ਨੇ ਗੱਤਿਆਂ ਦੀ ਗਤ ਨੇਪ ਤੇ ਉਹਦੀ ਪਾਸ ਸਤਗੁਰ ਸੱਚੇ ਪੰਸਾ ਆ ਜਿਨੇ ਅਪਾਰ ਪਾਰ ਪਾਰ ਕਿਰਪਾ ਕੀਤੀ ਹੈ ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪੰਸਾ ਜੀ ਆਜ ਸਾਡੇ ਨਿਵਾਜ ਹੈ ਪੰਜਾਂ ਪਿਆਰੇ ਦੀ ਗਵਾਈ ਹੇਟ ਧੰਨ ਗੁਰੂ ਸਾਹਿਬ ਪੰਸਾ ਆਦੀ ਸ਼ਤਰਚਾ ਹੇਟ ਵਿਸ਼ਵ ਸਾਹਿਬ ਜੀ ਦੀ ਪਾਸ਼ਾ ਤੋਂ ਦਾ ਸਰਦੀ ਸੇਵਾ ਸੰਪੂਰਨ ਹੋਈ ਜੀ ਐਸੇ ਪਾਸ਼ਾ ਜੀ ਸੰਤਿਉਪੇਈ ਪਾਸ਼ਾ ਸਾਈ ਸੰਗਤ ਇਕੱਤਰ ਹੋਈ ਹੈ ਅਰਦਾਸ ਬੇਨਤੀ ਹੈ ਪਾਸ਼ਾ ਸਾਹਿਬ ਜੀ ਕਿਰਪਾ ਕਰੋ ਜੋ ਮੁੱਤੇ ਨਿਸ਼ਾਨ ਰਹੇ ਪੰਥ ਪੰਥ ਮਹਾਰਾਜ ਕੇ ਦੇ ਮਹਾਵਾਕੰਸਲ ਪਾਸ਼ਾ ਸਾਹਿਬ ਜੀ ਕਿਰਪਾ ਕਰੋ

ਵੈਗੋਜੀ ਦਾ ਖਾਲਸਾ ਵੈਗੋਜੀ ਕੀ ਫਤਿਹ ਗੁਰਦੁਆਰਾ ਸਿੱਖ ਸੁਸਾਇਟੀ ਆਫ ਮੈਨੀਟੋਬਾ ਦੇ ਵਿੱਚ ਅੱਜ ਨਵੇਂ ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਬਦਲਨ ਦਾ ਜਿਹੜਾ ਸੀ ਰਸਮ ਅਦਾ ਕੀਤੀ ਗਈ ਹੁਣੇ ਸਾਡੇ ਕੋਲ ਕਮੇਟੀ ਦੇ ਪ੍ਰਧਾਨ ਜੀ ਸਾ ਗੁਰਮੀਤ ਸਿੰਘ ਪੁਨਸੀ ਤੇ ਉਹਨਾਂ ਦੇ ਸਾਰੀ ਕਮੇਟੀ ਸਾਡੇ ਨਾਲ ਆਏ ਇਸ ਵੇਲੇ ਨਿਸ਼ਾਨ ਸਾਹਿਬ ਦੇ ਕੋਲ ਹੀ ਹਾਜ਼ਰ ਹੈ ਸਭ ਤੋਂ ਪਹਿਲਾਂ ਤਾਂ 220 ਆਫ ਇੰਡੀਆ ਵੱਲੋਂ ਅਸੀਂ ਸਾਰੀ ਸਮੂਹ ਸਿੱਖ ਜਗਤ ਨੂੰ ਅੱਜ ਦੇ ਇਸ ਮੁਬਾਰਕ ਦਿਨ ਤੇ ਬਹੁਤ ਬਹੁਤ ਵਧਾਈਆਂ ਦਿੰਨੇ ਆਂ ਦੇ ਆਓ ਪ੍ਰਧਾਨ ਜੀ ਨਾਲ ਗੱਲ ਕਰਦੇ ਹਾਂ ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਜੀ ਮੇਰੇ ਖਿਆਲ ਸਾਹ ਵਾਹਿਗੁਰੂ ਜੀ ਕੀ ਫਤਿਹ ਪ੍ਰਧਾਨ ਜੀ ਬੜਾ ਮੁਬਾਰਕ ਦਿਨ ਅੱਜ ਹੈਗਾ ਬਿਲਕੁਲ ਜੀ ਤੁਹਾਡੀ ਰਹਿਨਮਾਈ ਹੇਠ ਨਵੇਂ ਨਿਸ਼ਾਨ ਸਾਹਿਬ ਦਾ ਚੋਲਾ ਸਭ ਬਦਲਣ ਦਾ ਜਿਹੜਾ ਅੱਜ ਦਿਨ ਸੀ ਬੜੀਆਂ ਸੰਗਤਾਂ ਹਮ ਹਮਾ ਕੇ ਪਹੁੰਚੀਆਂ ਤੁਸੀਂ ਕੀ ਕਹਿਣਾ ਚਾਹੋ ਸਭ ਤੋਂ ਪਹਿਲਾਂ ਤੇ ਮੈਂ ਸਾਰੀ ਸੰਗਤ ਨੂੰ ਇਸ ਗੱਲ ਦੀ ਬਹੁਤ ਬਹੁਤ ਮੁਬਾਰਕ ਦਿਨਾਂ ਬਾਕੀ ਜਿਹੜੀ ਤੁਸੀਂ ਰਹਿਨਮਾਈ ਦੀ ਗੱਲ ਕੀਤੀ ਇਹ ਤਾਂ ਸਾਹਿਬ ਦੀ ਆਪਣੀ ਰਹਿਨਮਾਈ ਹੈ ਜੀ ਸਾਰੀ ਇਹ ਸਾਡੇ ਤੇ ਸੇਵਾਦਾਰਾਂ ਦੀ ਕੋਈ ਰਹਿਨਮਾਈ ਨਹੀਂ ਹੈ ਤੇ ਰਹਿਨਮਾਈ ਪੰਜਾਂ ਪਿਆਰੇ ਦੀ ਗਵਾਹੀ ਦੇ ਹੇਠ ਇਹ ਚੋਲਾ ਸਾਹਿਬ ਦੀ ਸੇਵਾ ਹੋਈ ਹੈ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪ ਆਪਣੀ ਬਖਸ਼ਿਸ਼ ਕਰਕੇ ਤਰਸ ਕਰਕੇ ਸਾਨੂੰ ਦਾਸਾਂ ਨੂੰ ਸੇਵਾ ਬਖਸ਼ੀ ਸੀ ਜੋ ਅੱਜ ਬਹੁਤ ਹੀ ਸੰਗਤਾਂ ਦੇ ਸਹਿਯੋਗ ਨਾਲ ਸੰਪੂਰਨਤਾ ਹੋਈ ਇਹ ਸਾਰੀ ਇਮਾਰਤ ਜੋ ਵੀ ਉਸਾਰੀ ਹੋਈ ਹੈ ਉਸ ਤੋਂ ਬਾਅਦ ਨਵੇਂ ਚੋਲਾ ਸਾਹਿਬ ਦੀ ਸੇਵਾ ਹੋਈ ਹੈ ਤੇ ਸਾਰੀਆਂ ਸੰਗਤਾਂ ਦੇ ਉਤਸ਼ਾਹ ਤੇ ਸਹਿਯੋਗ ਸਦਕਾ ਹੋਈ ਹੈ ਬਹੁਤ ਵੱਡਾ ਉਦਮ ਹੈ ਜੀ ਤੁਹਾਡੇ ਸਾਰੀ ਕਮੇਟੀ ਦਾ ਹੀ ਕਮੇਟੀ ਦੇ ਮੁਖੀ ਤੁਸੀਂ ਹੋ ਤੁਸੀਂ ਵਧਾਈ ਦੇ ਹੱਕਦਾਰ ਪੂਰੀ ਕਮੇਟੀ ਵੀ ਵਧਾਈ ਦੀ ਹੱਕਦਾਰ ਹੈ ਕੀ ਕਹਿਣਾ ਚਾਹੋਗੇ ਜੀ ਤੁਸੀਂ ਬਹੁਤ ਬਹੁਤ ਸੱਚੇ ਪਾਤਸ਼ਾਹ ਦਾ ਸ਼ੁਕਰ ਗੁਜ਼ਾਰ ਹੈ ਜੀ ਜਿਨ੍ਹਾਂ ਨੇ ਰਹਿਮਤ ਕਰਕੇ ਇਸ ਗੁਰਦੁਆਰ ਸਾਹਿਬ ਦੀ ਕਮੇਟੀ ਨੂੰ ਇਹ ਸਭ ਤੋਂ ਉੱਤਮ ਕਾਰਜ ਕਰਨ ਦਾ ਤੇ ਸੇਵਾ ਦਾ ਸੁਭਾਗ ਪ੍ਰਾਪਤ ਕਰਾਇਆ ਸੋ ਮੈਂ ਜਿੱਥੇ ਗੁਰੂ ਸਾਹਿਬ ਦਾ ਕੋਟਾਨ ਕੋਟ ਧੰਨਵਾਦ ਕਰਦਾ ਉੱਥੇ ਮੈਂ ਕਮੇਟੀ ਦੇ ਮੁਖ ਸੇਵਾਦਾਰ ਪੰਛੀ ਸਾਹਿਬ ਤथा ਉਹਨਾਂ ਦੀ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੀ ਦਿਲਚਸਪੀ ਦੇ ਨਾਲ ਸ਼ਰਦਾ ਦੇ ਨਾਲ ਇਹ ਅੱਜ ਐਡਾ ਵੱਡਾ ਉਦਮ ਕਰਕੇ ਜਿਸ ਨੂੰ ਸਾਹਿਬ ਕਹਿੰਦੇ ਨੇ ਝੂਲ ਦੇ ਨਿਸ਼ਾਨ ਰੈਣ ਪੰਥ ਮਹਾਰਾਜ ਦੇ ਇਹ ਸਦਾ ਹੀ ਸਿੱਖ ਕੌਮ ਦੀ ਜਿਹੜੀ ਚੜ੍ਹਦੀ ਕਲਾ ਦਾ ਪ੍ਰਤੀਕ ਨਿਸ਼ਾਨ ਸਾਹਿਬ ਹੈ ਉਹ ਅੱਜ ਚੁਲਾਏ ਗਏ ਹਨ ਇਸ ਤੋਂ ਵੱਡਾ ਸਾਡੇ ਵਾਸਤੇ ਖੁਸ਼ੀ ਦਾ ਦਿਨ ਹੋਰ ਹੋਈ ਕੀ ਸਕਦਾ ਇਸ ਕਰਕੇ ਸੱਚੇ ਪਾਤਸ਼ਾਹ ਜੀ ਦਾ ਲੱਖ ਲੱਖ ਸ਼ੁਕਰਗੁਜ਼ਾਰ ਆਂ ਔਰ ਤੁਹਾਡਾ ਸਾਰਿਆਂ ਦਾ ਟੀਵੀ ਚੈਨਲ ਵਾਲਿਆਂ ਦੀ ਵੀ ਦੁਆਨਾ ਜਿੱਥੇ ਘਰ ਘਰ ਦੇ ਵਿੱਚ ਤੁਸੀਂ ਇਹ ਮੈਸੇਜ ਪਹੁੰਚਾ ਰਹੇ ਹੋ ਕਿ ਇਹ ਉਹਦੇ ਸਲਾਘਾ ਜੋ ਕਰਮ ਜਿਹੜੇ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਹੈ। ਬਹੁਤ ਮਿਹਰਬਾਨੀ ਜੀ। ਹਾਂਜੀ ਕੀ ਕਹਿਣਾ ਚਾਹੋਗੇ ਜੀ ਤੁਸੀਂ? ਬਸ ਤੁਹਾਡਾ ਵੌਇਸ ਆਫ ਇੰਡੀਆ ਦਾ ਬਹੁਤ-ਬਹੁਤ ਧੰਨਵਾਦ ਜੀ ਜਿਹੜਾ ਹਰ ਪ੍ਰੋਗਰਾਮ ਸੈਕਸ ਸੁਸਾਇਟੀ ਦਾ ਜੋ ਵੀ ਕਾਰਜ ਅਸੀਂ ਕਰਦੇ ਹਾਂ ਤੁਸੀਂ ਉਸ ਨੂੰ ਸੰਗਤਾਂ ਤੱਕ ਪਹੁੰਚਾਉਂਦੇ ਹੋ ਤੇ ਪਰਮਾਤਮਾ ਦਾ ਬਹੁਤ-ਬਹੁਤ ਧੰਨਵਾਦ ਜਿਸ ਦੀ ਮਿਹਰ ਸਦਕਾ ਸਾਨੂੰ ਇਹ ਕਾਰਜ ਕਰਨ ਦੇ ਉਦਮ ਪਰਮਾਤਮਾ ਹਮੇਸ਼ਾ ਬਖਸ਼ਦੇ ਰਹੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਹਾਂਜੀ ਸਰ ਜੀ ਕੀ ਕਹਿਣਾ ਚਾਹੋ ਕਿ ਅੱਜ ਦੇ ਇਸ ਮੁਬਾਰਕ ਦਿਨ ਤੇ ਸਭ ਤੋਂ ਪਹਿਲਾਂ ਜੀ ਮੈਂ ਸਾਧ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸੇਵਾ 'ਚ ਸਾਡੇ ਨਾਲ ਹਿੱਸਾ ਪਾਇਆ ਤੇ ਵਾਕੀ ਇਹ ਸੇਵਾ ਬਹੁਤ ਲੰਬੇ ਸਮੇਂ ਤੋਂ ਚੱਲਦੀ ਸੀ ਤੇ ਸੰਗਤਾਂ ਦੀ ਪੁਰਜ਼ੋਰ ਮੰਗ ਸੀ ਕਿਉਂਕਿ ਥੋੜੀ ਜੀ ਹਾਈਟ ਜ਼ਿਆਦਾ ਹੋਣ ਕਰਕੇ ਅੱਗੇ ਸੰਗਤਾਂ ਦੀ ਸੇਵਾ ਨਹੀਂ ਕਰ ਸਕਦੇ ਸੀ ਤੋ ਹੁਣ ਇਹ ਦਿਖ ਵੀ ਨਵੀ ਹੋ ਗਈ ਤੇ ਸੰਗਤਾਂ ਦੇ ਵਿੱਚ ਉਸਤਾਦ ਵੀ ਜ਼ਿਆਦਾ ਤੇ ਬਾਕੀ ਸੇਵਾ ਬਹੁਤ ਵਧੀਆ ਗੁਰੂ ਸਾਹਿਬ ਦੀ ਕਿਰਪਾ ਨਾ ਹੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਤੀ ਸਾਹਿਬ ਤੁਸੀਂ ਜੀ ਕੀ ਕਹਿਣਾ ਚਾਹੋ ਕਿ ਅੱਜ ਦੇ ਇਸ ਮੁਬਾਰਕ ਦਿਨ ਤੇ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਪਤੇ ਜੀ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਅੱਜ ਦੇ ਦਿਨ ਤੇ ਵਧਾਈ ਜੀ ਅਜਿਨ ਸ਼ਾਨ ਸਾਹਿਬ ਦਾ ਚੋਲਾ ਸਾਹਿਬ ਦੀ ਸੇਵਾ ਹੋਈ ਹੈ ਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਸੇਵਾ ਜਿਹੜਾ ਨੇਪਰੇ ਚੜ੍ਹੇ ਆ ਇਹ ਸਾਰੀਆਂ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ ਜੀ ਬਸ ਇਨਾ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਸਮੂਹ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਸਾਰੇ ਵਲੰਟਰੀ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਸੇਵਾ ਤਬਾਉਣ ਦੇ ਵਿੱਚ ਮਦਦ ਕੀਤੀ ਹੈ ਪੂਰਨ ਸਹਿਯੋਗ ਦਿੱਤਾ ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਪੂਰਨ ਸਹਿਯੋਗ ਦਿੰਦੇ ਰਹਿਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਭੈਣ ਜੀ ਸਭ ਸੀ ਕਾਲ ਜੀ ਅੱਜ ਬੜਾ ਸੁਭਾਗਾ ਦਿਨ ਆ ਜੀ ਜਦੋਂ ਕੁਸ਼ੀ ਕਮੇਟੀ ਨੇ ਕੁਦਮ ਕਰਕੇ ਇਸ ਕਾਰਜ ਨੂੰ ਨੇਪਰੇ ਚਾੜਿਆ ਹੈਗਾ ਕੀ ਕਹਿਣਾ ਚਾਹੋਗੇ ਹਾਂਜੀ ਇਹ ਤਾਂ ਸਭ ਗੁਰੂ ਮਹਾਰਾਜ ਦੀ ਕਿਰਪਾ ਹੈ ਆਪਣਾ ਕੁਛ ਨਹੀਂ ਇਹਦੇ ਵਿੱਚ ਤੇ ਸਾਰੀਆਂ ਸੰਗਤਾਂ ਨੇ ਸਾਰਿਆਂ ਨੇ ਜਿੰਨਿਆਂ ਨੇ ਵੀ ਵਲੰਟੀਅਰਸ ਨੇ ਕੰਮ ਕੀਤਾ ਮੈਂ ਸਾਰਿਆਂ ਨੂੰ ਬਹੁਤ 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 ਵਧਾਈ ਦੇਣਾ ਚਾਹੁੰਦੀ ਹਾਂ ਇਸ ਕੰਮ ਵਾਸਤੇ ਉਸ ਤੋਂ ਬਿਨਾ ਬਹੁਤ ਹੀ ਬਿਊਟੀਫੁਲ ਲੱਗ ਰਿਹਾ ਇਮੋਸ਼ਨਲ ਹੋ ਰਿਹਾ ਮਨ ਥੋੜਾ ਜਿਹਾ ਤੇ ਬਾਕੀ ਸਾਰੀਆਂ ਸੰਗਤਾਂ ਜਿਹੜੀਆਂ ਡੋਨੇਟ ਕਰਦਿਆਂ ਨੇ ਡੋਨੇਸ਼ਨ ਦੰਦਿਆਂ ਇੱਕ ਇੱਕ ਡਾਲਰ ਵੀ ਦੰਦਿਆਂ ਨੇ ਮੇਰਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਸੇ ਤਰ੍ਹਾਂ ਮਹਾਰਾਜ ਤੇ ਵਿਚਰਨਾ ਚਾਕੇ ਆਪਣੀ ਹਾਜ਼ਰੀ ਲਵਾਉਂਦੇ ਰਹੋ ਸਾਰੇ ਤੇ ਇਸ ਥਾਂ ਨੂੰ ਆਪਣਾ ਖੂਬਸੂਰਤ ਬਣਾਉਣਾ ਆਪਣਾ ਫਰਜ਼ ਹੈ ਤੇ ਖਾਸ ਕਰਕੇ ਵੀਰ ਜੀ ਮੈਨੂੰ ਪਤਾ ਨਹੀਂ ਸੀ ਇਹਨਾਂ ਕੋਲ ਇੰਨਾ ਸਕਿੱਲ ਹੈ ਡਰੈਕਟਰ ਚਲਾ ਚਲਾ ਕੇ ਇਹਨਾਂ ਨੇ ਮਿੱਟੀ ਨੂੰ ਪੱਧਰ ਕਰ ਕਰਕੇ ਜਿਹੜੀ ਸੇਵਾ ਕੀਤੀ ਹੈ ਬਾਕੀ ਸਾਰਿਆਂ ਦਾ ਹੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਇਸੇ ਤਰ੍ਹਾਂ ਉੰਦੇ ਰਹੋ ਤੇ ਆਪਣੇ ਜਿਹੜਾ ਗੁਰੂ ਮਹਾਰਾਜ ਦਾ ਅਸਥਾਨ ਹੈ ਇਸ ਨੂੰ ਸ਼ੋਭਿਤ ਬਣਾਉਂਦੇ ਰਹੋ। ਹਾਂ ਜੀ ਠੀਕ ਤੇ ਕੀ ਕਰਨਾ ਚਾਹੋ ਕਿ ਸੰਗਤਾਂ ਨੂੰ ਕਿਸ ਨੇ ਹਾ ਤੁਹਾਡੇ ਸੰਗਤ ਨੂੰ ਮੈਂ ਸਾਰੀ ਸੰਗਤ ਨੂੰ ਵਾਈਸ ਆਫ ਇੰਡੀਆ ਦੇ ذریعے ਨਾਲ ਸੁਣ ਰਹੀ ਦੇਖ ਰਹੀ ਸੰਗਤਾਂ ਨੂੰ ਮੈਂ ਇਸ ਗੱਲ ਦਾ ਬਹੁਤ ਬਹੁਤ ਵੱਡੀਆਂ ਵਧਾਈਆਂ ਦਿੰਦਾ ਹਾਂ ਤੇ ਸਾਰਿਆਂ ਨੇ ਇਹਨਾਂ ਰੱਜ ਕੇ ਸਹਿਯੋਗ ਦਿੱਤਾ ਮੈਂ ਸਾਰਿਆਂ ਦਾ तहे ਦਿਲੋਂ ਧੰਨਵਾਦੀ ਹਾਂ ਮੈਂ ਦੇਖਦਾ ਹੁੰਦਾ ਸੀ ਸਾਰਾ ਦਿਨ ਜਾਂਦੇ ਜਾਂਦੇ ਕਦੀ ਕੋਈ ਜੇ ਐਤਵਾਰ ਪਈ ਆ ਉਹ ਚੋਕੇ ਦੇ ਪਾਸੇ ਕਰ ਜਾਂਦਾ ਸੀ ਕਹਿਣ ਤੋਂ ਬਿਨਾਂ ਹੀ ਸਫਾਈਆਂ ਵਾਲੇ ਵੀਰ ਸੇਵਾਦਾਰ ਸਾਡੇ ਬਹੁਤ ਸਫਾਈ ਕਰ ਦਿੰਦੇ ਰਾਤ ਦਿਨੇ ਡਟੇ ਰਹੇ ਸਾਡੇ ਨਾਲ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਜਿਹੜੇ ਜਿਹੜੇ ਕਾਰਜ ਆਪਣੇ ਆਪ ਆਪੇ ਇੱਕ ਸਤਿਗੁਰੂ ਨੇ ਕਰਵਾਏ ਉਹਨਾਂ ਤੋਂ ਸਤਿਗੁਰੂਆਂ ਦੇ ਪਰਿਵਾਰਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ ਤਰਕੀਆਂ ਵਕਸ਼ਣ ਕਾਰੋਬਾਰਾਂ ਚ ਰਹਿਮਤਾ ਕਰਨ ਆਪਣੇ ਤਿਆਰ ਕਰਨ ਦੇ ਸੇਵਾ ਕਰਨ ਦੀ ਸਮਤ ਬਖਸ਼ਦੇ ਰਹਿਣ ਸਾਰਿਆਂ ਦਾ तहे ਦਿਲੋਂ ਧੰਨਵਾਦ ਆਖਿਰ ਚ ਸਾਰੀ ਕਮੇਟੀ ਵੱਲੋਂ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਈਸਫ ਇੰਡੀਆ ਵੱਲੋਂ ਦੁਬਾਰਾ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਨਾ ਚਾਹੁੰਦੇ ਆਂ ਔਰ ਮੁਬਾਰਕਬਾਦ ਦਿੰਨੇ ਆਂ ਕਿ ਅੱਜ ਦਾ ਅਸੀਂ ਸ਼ੁਭ ਕਾਰਜ ਜਿਹੜਾ ਉਹ ਨਿਪਟ ਰਿਹਾ ਹੈਗਾ ਸੰਗਤਾਂ ਹਮ ਹਮਾ ਕੇ ਪੁੱਜੀਆਂ ਔਰ ਸੰਗਤਾਂ ਨੇ ਬੜਾ ਸਹਿਯੋਗ ਦਿੱਤਾ ਕਮੇਟੀ ਦਾ ਅਸੀਂ ਸਾਰੇ ਸੰਗਤਾਂ ਵੱਲੋਂ ਕਮੇਟੀ ਦੇ ਧੰਨਵਾਦੀ ਹਾਂ ਥੈਂਕ ਯੂ ਵਾਹ ਵਾਹ